ਸਤਿ ਸ਼੍ਰੀ ਅਕਾਲ ਦੋਸਤੋ, ਗਗਨ ਦਾ Deserving India ਤੁਹਾਡਾ ਸਵਾਗਤ ਹੈ। ਅੱਜ ਗੱਲ ਕਰਾਂਗੇ ਆਪਾਂ ਪੰਜਾਬ ਦੇ ਇੱਕ ਨਵੀਂ ਸਮੱਸਿਆ ਬਾਰੇ। ਪੰਜਾਬ 'ਚ ਬਾਰਿਸ਼ਾਂ ਦਾ ਮੌਸਮ ਹੈ, ਦੇਖੋ ਮੌਨਸੂਨ ਜਾ ਰਿਹਾ ਹੈ, ਪਾਣੀ ਨਾਲ ਜੁੜੀ ਕੋਈ ਸਮੱਸਿਆਵਾਂ ਆ ਰਹੀਆਂ ਨੇ। ਪੰਜਾਬ 'ਚ ਵੱਧ ਰਿਹਾ ਇਸ ਭਿਆਨਕ ਬਿਮਾਰੀ ਦਾ ਖਤਰਾ। ਕੋਈ ਭਿਆਨਕ ਬਿਮਾਰੀ ਦਾ ਮਤਲਬ ਇਹ ਨਹੀਂ ਹੈ ਵੀ ਬਹੁਤ ਜ਼ਿਆਦਾ ਕੋਈ ਪੈਂਡੇਮਿਕ ਲੈਵਲ ਚੀਜ਼ ਹੈ, ਬਟ ਪਾਣੀ ਨਾਲ ਜੁੜੀ ਕੋਈ ਸਮੱਸਿਆਵਾਂ ਆ ਰਹੀਆਂ ਨੇ, ਜਿਹਦੇ ਕਰਕੇ ਕਪੂਰਥਲਾ 'ਚ ਤਿੰਨ ਤੇ ਪਟਿਆਲਾ 'ਚ ਦੋ ਮੌਤਾਂ ਹੋ ਚੁੱਕੀਆਂ ਨੇ ਇਸੇ ਬਿਮਾਰੀ ਨਾਲ ਰਿਲੇਟਡ। ਹੁਣ ਦੇਖੋ, ਇੱਕ ਸਿੰਪਲ ਜਿਹੀ ਗੱਲ ਹੈ, ਐ ਨਹੀਂ ਹੈ ਵੀ ਇਹ ਕੋਈ ਪਹਿਲੀ ਵਾਰ ਹੋ ਰਿਹਾ ਹੈ ਜਾਂ ਕੋਈ ਬਹੁਤ ਅਚੰਭੇ ਵਾਲੀ ਗੱਲ ਹੈ। ਹਰ ਸਾਲ ਇਹ ਬਿਮਾਰੀਆਂ ਹੁੰਦੀਆਂ ਨੇ ਲੋਕਾਂ ਨੂੰ, ਕੋਈ ਡਾਇਰੀਆ ਹੋ ਗਿਆ, ਠੀਕ ਹੈ, ਜਾਂ ਮੱਛਰ ਪੈਦਾ ਹੋ ਗਿਆ, ਉਹ ਤੋਂ ਡੇਂਗੂ ਹੋ ਗਿਆ, ਸੌ ਗੱਲਾਂ ਨੇ। ਬਟ ਐਟ the and ਤੁਹਾਨੂੰ ਇਹ ਸਮਝਣ ਦੀ ਲੋੜ ਹੈ ਵੀ ਅਸੀਂ ਬਿਮਾਰੀਆਂ ਹੁੰਦੀਆਂ ਕੀ ਨੇ ਪਹਿਲਾਂ ਤਾਂ, ਤੇ ਇਹਨਾਂ ਤੋਂ ਬਚ ਕਿਵੇਂ ਸਕਦੇ ਹਾਂ, ਠੀਕ ਹੈ। ਕਪੂਰਥਲੇ ਸਿਰਫ ਮੌਤਾਂ ਨਹੀਂ ਹੋਈਆਂ, ਅੱਸੀ ਦੇ ਆਸ-ਪਾਸ ਲੋਕ ਤਾਂ ਹਸਪਤਾਲ 'ਚ ਐਡਮਿਟਡ ਨੇ ਇਸ ਟਾਈਮ ਕਰੰਟਲੀ, ਜਿਸ ਟਾਈਮ ਮੈਂ ਨਿਊਜ਼ ਬਣਾ ਰਿਹਾ ਹਾਂ। ਕਈ ਸੂਬਿਆਂ 'ਚ ਮੌਨਸੂਨ ਦੇ ਮੌਸਮ ਚੱਲ ਰਹੇ ਨੇ। ਇਸ ਮੌਸਮ ਦੌਰਾਨ ਜੀਵਨ ਸ਼ੈਲੀ 'ਚ ਬਦਲਾਅ ਵੀ ਆਉਂਦਾ ਹੈਗਾ ਭਾਈ, ਜਿਸ ਦੇ ਚੱਲਦਿਆਂ ਕਈ ਬਿਮਾਰੀਆਂ ਦਾ ਖਤਰਾ ਹੀ ਵੱਧ ਜਾਂਦਾ ਹੈ। ਹੁਣ ਮੌਨਸੂਨ ਦੇ ਮੌਸਮ 'ਚ ਵਾਟਰ ਬੋਰਨ ਬਿਮਾਰੀਆਂ, ਵਾਟਰ ਬੋਰਨ ਬਿਮਾਰੀਆਂ ਮਤਲਬ ਜੋ ਪਾਣੀ ਨਾਲ ਹੋਣ ਬਿਮਾਰੀਆਂ ਨੇ, ਇੰਨਾ ਸਮਝ ਲੈਣਾ, ਇਹਨਾਂ ਦਾ ਕਹਿਰ ਦੇਖਣ ਨੂੰ ਮਿਲ ਰਿਹਾ ਹੈ। ਦੇਸ਼ ਦੇ ਕਈ ਸੂਬਿਆਂ ਤੋਂ ਬਾਅਦ ਹੁਣ ਇਸ ਬਿਮਾਰੀ ਨੇ ਪੰਜਾਬ ਵਿੱਚ ਵੀ ਦਸਤਕ ਦੇ ਦਿੱਤੀ ਹੈ, ਠੀਕ ਹੈ। ਬਾਰਿਸ਼ਾਂ ਪੈ ਰਹੀਆਂ ਨੇ ਬਹੁਤ ਤੇਜ਼। ਕੀ ਹੁੰਦੀ ਹੈ ਬਿਮਾਰੀ? ਪਾਣੀ ਨਾਲ ਸੰਬੰਧਿਤ ਹੈ। ਪਾਣੀ ਪ੍ਰਦੂਸ਼ਿਤ, ਪਾਣੀ ਦਾ ਪੋਲਿਊਸ਼ਨ ਇੱਕ ਬੜੀ ਸਮੱਸਿਆ ਹੈ। ਜਦ ਆਪਾਂ ਕੋਈ ਬਾਹਰੋਂ ਪਾਣੀ ਪੀਂਦੇ ਹਾਂ, ਦੇਖੋ ਪਾਣੀ ਉਬਲਿਆ ਨਾ ਹੋਵੇ, ਪਾਣੀ ਸਾਫ਼ ਨਾ ਹੋਵੇ, ਆਪਾਂ ਬਾਹਰੋਂ ਕਿਤੋਂ ਵੀ ਟੂਟੀ ਤੋਂ ਪਾਣੀ ਪੀ ਲਿਆ ਤਾਂ ਉਹ ਸਾਡੇ ਲਈ ਸਮੱਸਿਆ ਦਾ ਘਰ ਹੀ ਬਣਦਾ ਹੈਗਾ, ਠੀਕ ਹੈ। ਪ੍ਰਦੂਸ਼ਿਤ ਪਾਣੀ ਪੀਣਾ ਵਾਟਰਬੋਰਨ ਬਿਮਾਰੀ ਹੁੰਦੀ ਹੈ ਤੇ ਪੇਟ ਤੇ ਇਸ ਬਿਮਾਰੀ ਦਾ ਅਸਰ ਪੈਂਦਾ ਹੈ। ਇਸ ਕਾਰਨ ਦਸਤ, ਉਲਟੀਆਂ, ਸਰੀਰ ਵਿੱਚ ਪਾਣੀ ਦੀ ਕਮੀ ਇੱਕ ਆਮ ਚੀਜ਼ ਹੈ ਜੋ ਕਿ ਹੋ ਜਾਂਦੀ ਹੈ, which can be fatal. Fatal ਮਤਲਬ ਘਾਤਕ ਹੋ ਸਕਦਾ ਹੈ, ਠੀਕ ਹੈ। ਇਸ ਤੋਂ ਡੈਥ ਵੀ ਹੋ ਸਕਦੀ ਹੈ। ਜ਼ਾਹਿਰ ਜਿਹੀ ਗੱਲ ਹੈ, ਪੰਜ ਲੋਕਾਂ ਦੀ ਡੈਥ ਹੋ ਵੀ ਚੁੱਕੀ ਹੈਗੀ, ਖਾਸ ਕਰ ਜਦ ਸਰੀਰ 'ਚ ਵਾਟਰ ਦੀ ਕਮੀ ਹੁੰਦੀ ਹੈ, ਪਾਣੀ ਦੀ ਕਮੀ ਹੁੰਦੀ ਹੈ, ਠੀਕ ਹੈ। ਉਹਨਾਂ ਨੇ ਅੱਗੇ ਦੱਸਿਆ ਕਿ ਫਿਲਹਾਲ ਲੁਧਿਆਣੇ ਵਿੱਚ ਅਜੇ ਦਾ ਕੋਈ ਕੇਸ ਸਾਹਮਣੇ ਨਹੀਂ ਆਇਆ, ਠੀਕ ਹੈ, ਪਰ ਪੰਜਾਬ ਦੇ ਕਈ ਜ਼ਿਲ੍ਹਿਆਂ ਵਿੱਚ ਬਿਮਾਰੀ ਦੇ ਲੱਛਣ ਦੇਖਣ ਨੂੰ ਮਿਲ ਰਹੇ ਨੇ। ਸੰਗਰੂਰ ਵਿੱਚ ਬੜੀਆਂ ਸਮੱਸਿਆਵਾਂ ਨੇ। ਇਸ ਤੋਂ ਇਲਾਵਾ ਬੁਖਾਰ ਦੀ ਸ਼ਿਕਾਇਤ, ਇਹ ਆਮ ਹੀ ਹੁੰਦਾ ਹੈਗਾ। ਇਸ ਟਾਈਮ ਦੇ ਵਿੱਚ ਮੌਸਮ ਦਾ ਬਦਲਾਅ ਹੁੰਦਾ ਹੈਗਾ, ਬਾਰਿਸ਼ਾਂ ਹੁੰਦੀਆਂ ਨੇ ਤਾਂ ਬੁਖਾਰ ਵੀ ਹੁੰਦਾ ਹੈ। ਇਸ ਬਿਮਾਰੀ ਜ਼ਿਆਦਾਤਰ ਬਾਹਰ ਦਾ ਪਾਣੀ ਪੀਣ ਕਰਕੇ ਹੁੰਦੀ ਹੈ। ਵਾਟਰ ਬੋਰਨ ਬਿਮਾਰੀ ਦੇ ਹੁਣ ਤੱਕ ਅੱਸੀ ਮਾਮਲੇ ਕਪੂਰਥਲੇ ਤੋਂ ਹੀ ਸਾਹਮਣੇ ਆ ਚੁੱਕੇ ਨੇ, ਠੀਕ ਹੈ। ਚਲੋ ਨੈਕਸਟ ਦੇਖੀਏ, ਵਾਟਰ ਬਿਮਾਰੀ ਤੋਂ ਕਿਵੇਂ ਬਚੀਏ। ਆਪਣੇ ਲਈ ਸਮੱਸਿਆ ਇਹ ਨਹੀਂ ਹੈ ਵੀ ਬਿਮਾਰੀ ਹੈ, ਉਹ ਤਾਂ ਚਲੋ ਹੈ ਹੀ ਹੈ, ਉਹ ਤਾਂ ਫੈਕਟ ਹੈ, ਪਰ ਬਿਮਾਰੀ ਤੋਂ ਬਚਣਾ ਕਿਵੇਂ, ਉਹ ਸਾਡੀ ਜ਼ਿੰਮੇਵਾਰੀ ਹੈ। ਕਿਵੇਂ ਬਚ ਸਕਦੇ ਹਾਂ? ਪਾਣੀ ਪਾਣੀ ਨੂੰ ਸਾਫ਼ ਕਰਕੇ ਪੀ ਲਓ, ਆਰਓ ਵਾਲਾ ਪਾਣੀ ਪੀ ਲਓ, ਉਬਾਲ ਕੇ ਪੀ ਲਓ। ਸਭ ਤੋਂ ਬੇਸਿਕ ਚੀਜ਼, ਆਪਾਂ ਉਬਾਲ ਤਾਂ ਸਕਦੇ ਹੀ ਹਾਂ ਪਾਣੀ, ਜੇ ਆਰਓ ਨਾ ਹੋਵੇ ਘਰੇ। ਵਾਟਰਬੋਰਨ ਵਰਗੀਆਂ ਬਿਮਾਰੀਆਂ ਨੂੰ ਲੈ ਕੇ ਵਿਸ਼ਵ ਸਿਹਤ ਸੰਗਠਨ ਯਾਨੀ W H O, World Health Organization, World Health Organization United Nation ਦੀ ਇੱਕ ਸਪੈਸ਼ਲ ਬਾਡੀ ਹੈ, ਜਿਹਦਾ ਗਠਨ ਹੋਇਆ ਸੀ ਉੱਨੀ ਸੌ ਅਠਤਾਲੀ ਦੇ ਵਿੱਚ। ਹੈੱਡਕੁਆਟਰ ਕਿੱਥੇ ਨੇ? ਹੈੱਡਕੁਆਟਰ ਹੈਗੇ ਨੇ ਜੀ ਇਹਦੇ ਜਨੇਵਾ, ਸਵਿਟਜ਼ਰਲੈਂਡ ਦੇ ਵਿੱਚ, ਠੀਕ ਹੈ। ਜਦ ਵੀ ਕੋਈ ਇਸੇ ਇੰਟਰਨੈਸ਼ਨਲ ਬਾਡੀ ਦੇਖੋ ਤਾਂ ਨਾਲ ਦੀ ਨਾਲ ਉਹਦੇ ਨਾਲ ਜੁੜੇ ਹੋਏ ਚਾਰ ਪੰਜ ਫੈਕਟਸ ਤੁਹਾਡੇ ਦਿਮਾਗ 'ਚ ਪੌਪ ਅਪ ਕਰ ਜਾਣੇ ਚਾਹੀਦੇ ਨੇਗੇ। ਇੰਨੀ ਕੁ ਤਿਆਰੀ ਆਪਣੀ ਹੋਣੀ ਚਾਹੀਦੀ ਕਿ ਇੰਨਾ ਕੁ ਪੜ੍ਹ ਲੈਣਾ ਹੈਗਾ। ਜੇ ਆਪਾਂ ਆਪਾਂ ਡਬਲਯੂ ਐਚ ਓ ਦੀ ਗੱਲ ਕਰੀਏ, ਕਦੋਂ ਬਣਿਆ ਸੀ, ਕਿੱਥੇ ਹੈਗਾ, ਲੇਟੈਸਟ ਮੀਟਿੰਗ ਕਦੋਂ ਹੋਈ ਆ, ਹੁਣੀ ਪਿੱਛੇ ਜਿਹੇ ਸਤਾਈ ਮਈ ਤੋਂ ਛੇ ਜੂਨ ਤੱਕ ਇਹਨਾਂ ਦੀ ਇੱਕ ਮੀਟਿੰਗ ਵੀ ਹੋ ਕੇ ਹਟੀ ਹੈ। ਕੀ ਮੀਟਿੰਗ ਦਾ ਮੁੱਦਾ ਸੀ, ਕਿਉਂ ਹੋਈ, ਕੀ ਕਿੱਥੇ ਹੋਈ, ਹੈੱਡਕੁਆਟਰ ਕਿੱਥੇ ਨੇ, ਇਹ ਸਭ, ਠੀਕ ਹੈ। ਇਹਨਾਂ ਨੇ ਐਡਵਾਈਜ਼ਰੀ ਜਾਰੀ ਕੀਤੀ ਹੈ, ਬਿਮਾਰੀ ਤੋਂ ਬਚਣ ਲਈ ਪਾਣੀ ਨੂੰ ਵੱਧ ਤੋਂ ਵੱਧ ਸੁਰੱਖਿਅਤ ਬਣਾਓ। ਇਸ ਦੇ ਨਾਲ ਹੀ ਆਪਣਾ ਆਲਾ ਦੁਆਲਾ ਸਾਫ਼ ਰੱਖੋ, ਪਾਣੀ ਨੂੰ ਉਬਾਲ ਕੇ ਪੀਓ, ਆਰਓ ਤੇ ਵੀ ਯਕੀਨ ਨਾ ਕਰੋ, ਪਾਣੀ ਦਾ ਸਭ ਤੋਂ ਬੈਸਟ ਤਰੀਕਾ ਹੈ ਉਹਨੂੰ ਉਬਾਲਣਾ, ਠੀਕ ਹੈ।
ਫਾਇਦੇਮੰਦ ਹੋ ਸਕਦਾ ਹੈ। ਬਾਹਰ ਦੇ ਪਾਣੀ ਦੀ ਘੱਟ ਤੋਂ ਘੱਟ ਵਰਤੋਂ ਕਰੋ। ਜੇਕਰ ਬੁਖਾਰ, ਦਸਤ, ਉਲਟੀਆਂ ਆਦਿ ਵਰਗੇ ਲੱਛਣ ਨਜ਼ਰ ਆਉਣ ਤਾਂ ਤੁਰੰਤ ਆਪਣੇ ਨਜ਼ਦੀਕੀ ਸਿਹਤ ਕੇਂਦਰ ਵਿੱਚ ਜਾਓ ਤੇ ਆਪਣਾ ਚੈੱਕਅਪ ਕਰਾਓ। ਸਭ ਤੋਂ ਜ਼ਿਆਦਾ ਇੰਪੋਰਟੈਂਟ ਹੈ ਹੈਲਥ, ਠੀਕ ਹੈ? ਹੈਲਥ is wealth ਆਪਾਂ ਕਹਿੰਦੇ ਤਾਂ ਹੈਗੇ ਆ, ਹੈਲਥ ਹੀ ਵੈਲਥ ਹੁੰਦੀ ਹੈਗੀ। ਮਤਲਬ ਆਪਣੇ ਸਰੀਰ ਤੋਂ, ਆਪਣੀ ਸਿਹਤ ਤੋਂ ਜ਼ਿਆਦਾ ਇੰਪੋਰਟੈਂਟ ਕੁਝ ਨਹੀਂ, ਨਾ ਪੈਸਾ ਨਾ ਕੁਝ ਹੋਰ, ਠੀਕ ਹੈ? ਤਾਂ ਆਪਣੀ ਸਿਹਤ ਦਾ ਧਿਆਨ ਰੱਖਣਾ ਹੈ, ਆਪਣੇ ਮਨ ਦਾ ਵੀ ਧਿਆਨ ਰੱਖਣਾ ਹੈ। ਆਪਣਾ ਖਿਆਲ ਰੱਖੋ, ਖੁਸ਼ ਰਹੋ। ਧੰਨਵਾਦ, ਆਪਾਂ ਮਿਲਾਂਗੇ ਨੈਕਸਟ ਵੀਡੀਓ 'ਚ।